ਅਕਸਰ ਇੱਦਾਂ ਹੁੰਦਾ ਕਿ ਜੇ ਤੁਸੀਂ ਹਾਇਰ ਐਜੂਕੇਸ਼ਨ ਲਈ ਜਾਣਾ ਹੈ, ਮੰਨ ਲਓ ਕੋਈ ਸਟੂਡੈਂਟਸ ਜਾਂਦੇ ਨੇ ਮਾਸਟਰਸ ਲਈ, ਜੇ ਉਹਨਾਂ ਨੂੰ ਉੱਥੇ ਸਕੂਲ ਵੱਲੋਂ ਫੰਡਿੰਗ ਨਹੀਂ ਮਿਲਦੀ ਤਾਂ ਉਹ ਇੱਥੋਂ ਐਜੂਕੇਸ਼ਨ ਲੋਨ ਲੈ ਕੇ ਜਾਂਦੇ ਨੇ, 20 ਲੱਖ, 30 ਲੱਖ, 20-30 ਲੱਖ ਦਾ ਲੋਨ ਹੁੰਦਾ। ਸੋ ਜਦੋਂ ਇੰਨਾ ਕਰਜ਼ਾ ਲੈ ਕੇ ਜਾਂਦੇ ਨੇ, ਫਿਰ ਉੱਥੇ ਜਾ ਕੇ ਜਦੋਂ ਡਿਗਰੀ ਪੂਰੀ ਕਰਦੇ ਨੇ, ਫਿਰ ਉਸ ਤੋਂ ਬਾਅਦ ਅਗਲੇ 1.5-2 ਸਾਲ ਕੀ ਹੈ ਕਿ ਉਹ ਆਪਣਾ ਪਿੱਛੇ ਜਿਹੜਾ ਲੋਨ ਹੈ ਇਸ ਨੂੰ ਰਿਕਵਰ ਕਰਦੇ ਨੇ। ਰਿਕਵਰ ਕਰਨ ਤੋਂ ਬਾਅਦ ਕੀ ਹੁੰਦਾ, ਇਵੈਂਚੁਅਲੀ ਫਿਰ ਹੌਲੀ ਹੌਲੀ ਉਹਨਾਂ ਦੀ ਮੈਰਿਜ ਹੋ ਜਾਂਦੀ ਹੈ, ਫਿਰ ਤੁਸੀਂ ਉੱਥੇ ਕਾਰ ਲੈਂਦੇ ਹੋ, ਫਿਰ ਤੁਸੀਂ ਕਾਰ ਜਾਂ ਲੈਣਾ ਸ਼ੁਰੂ ਕਰਦੇ ਹੋ, ਤੁਹਾਡੀਆਂ ਇਨਵੈਸਟਮੈਂਟਸ ਵੱਧਦੀਆਂ ਰਹਿੰਦੀਆਂ ਨੇ। ਸੋ ਬੰਦਾ ਉੱਥੇ ਧੱਸਦਾ ਹੀ ਚਲਾ ਜਾਂਦਾ, ਜਿੰਨੀ ਜਿੰਨੀ ਜ਼ਿੰਮੇਵਾਰੀ ਵੱਧਦੀ ਹੈ, ਉਹਦੇ ਪਿੱਛੇ ਆਉਣਾ ਉਨਾ ਹੀ ਮੁਸ਼ਕਿਲ ਹੁੰਦਾ ਰਹਿੰਦਾ ਹੈ। ਐਂਡ I think ਉਹ ਕਹਿੰਦੇ ਆ ਨਾ ਕਿ ਸੋਨੇ ਦੀਆਂ ਹਥਕੜੀਆਂ ਇੱਕ ਬੱਝ ਜਾਂਦੀਆਂ ਨੇ, ਕਿ ਉੱਥੋਂ ਪੈਸਾ ਵੀ ਆ ਰਿਹਾ ਤੇ ਉਸ ਚੀਜ਼ ਤੋਂ ਬਾਹਰ ਹਾਂਜੀ, ਨਿਕਲ ਨਹੀਂ ਪਾਉਂਦੇ।
ਨਿਕਲ ਨਹੀਂ ਪਾਉਂਦੇ।
ਸੋ ਜਦੋਂ ਅਸੀਂ ਇੱਥੇ ਬਿਜ਼ਨਸ ਸ਼ੁਰੂ ਕੀਤਾ ਸੀ, ਬਹੁਤ ਸਾਰੇ ਲੋਕ ਨੇ, ਸਪੈਸ਼ਲੀ ਜਦੋਂ ਇੱਥੇ ਆ ਕੇ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ, ਕਲਾਸਿਸ ਲੈਣੀਆਂ ਸ਼ੁਰੂ ਕੀਤੀਆਂ, ਬਹੁਤ ਸਾਰੇ ਸੱਜਣ ਮਿੱਤਰ ਜਾਂ ਬਹੁਤ ਸਾਰੇ ਉੱਥੋਂ ਦੇ ਸਟੂਡੈਂਟ ਸੀ ਜਿਨ੍ਹਾਂ ਨੇ ਆਪ ਅੱਗੇ ਆ ਕੇ ਸਾਡੇ ਨਾਲ ਕੰਟੈਕਟ ਕੀਤਾ ਕਿ ਅਸੀਂ ਇਹ ਕਰਨਾ ਚਾਹੁੰਦੇ ਸੀ ਜਾਂ ਅਸੀਂ ਇਹ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਤੁਹਾਡੇ ਨਾਲ ਕਿਵੇਂ ਜੁੜ ਸਕਦੇ ਹਾਂ। ਤਾਂ ਉਹ ਤੋਂ ਪਤਾ ਚੱਲਿਆ ਕਿ ਬਹੁਤ ਲੋਕਾਂ ਦੇ ਮਨ 'ਚ ਉਹ ਇੱਛਾ ਹੁੰਦੀ ਹੈ ਕਿ ਅਸੀਂ ਵਾਪਸ ਜਾਈਏ ਜਾਂ ਆਪਣੀ ਕਮਿਊਨਿਟੀ ਲਈ ਪਿੱਛੇ ਕੁਛ ਕਰੀਏ, ਬਟ ਉਹ ਬਹੁਤ ਸਾਰੀ ਵਜ੍ਹਾ ਦੇ ਨਾਲ ਕਰ ਨਹੀਂ ਪਾਉਂਦੇ।
ਬਿਲਕੁਲ ਬਿਲਕੁਲ।
ਹਾਂਜੀ, ਸੋ ਉਹਨਾਂ ਦੀਆਂ ਬੜੀਆਂ ਮਜਬੂਰੀਆਂ ਕਿ ਉਹ ਵਾਪਸ ਨਹੀਂ ਆ ਪਾਏ। ਤਾਂ ਉੱਥੇ ਜਿੱਦਾਂ ਕਹਿ ਲਓ ਕਿ ਸੋ ਅਸੀਂ ਇਸੇ ਕਰਕੇ ਅਸੀਂ ਕਿਹਾ ਕਿ ਜੇ ਹੁਣ ਮੌਕਾ ਮਿਲ ਰਿਹਾ ਸਾਨੂੰ ਜਾਣ ਦਾ ਸਾਡੇ ਬੇਬੀ ਹੋਣ ਤੋਂ ਪਹਿਲਾਂ, ਸੋ I think ਇਹ ਓਪਰਚੁਨਿਟੀ ਸਾਨੂੰ ਲੈ ਲੈਣੀ ਚਾਹੀਦੀ ਹੈ, ਕਿਉਂਕਿ ਜੇ ਇੱਥੇ ਸਾਡਾ ਪਰਿਵਾਰ ਇੱਥੇ ਵਧ ਗਿਆ।
ਨਹੀਂ, ਇਹ ਵੀ ਤੁਸੀਂ ਵੱਡਾ ਲਾਲਚ ਛੱਡਿਆ, ਕਿਉਂਕਿ ਅਜੇ ਬਰਥ ਜਿਹੜਾ ਬਰਥ ਹੈਗਾ ਵਾ ਰੈਜ਼ੀਡੈਂਸ ਵਾਲਾ, ਉਹ ਵੀ ਅਜੇ ਰੋਕ ਨਹੀਂ ਲੱਗੀ ਹੈਗੀ। ਜੇ ਉੱਥੇ ਦਾ ਬਰਥ ਹੁੰਦਾ ਤਾਂ ਇਹਨੂੰ ਰੈਜ਼ੀਡੈਂਸੀ ਵੀ ਮਿਲ ਜਾਣੀ ਸੀ, ਹੈ ਨਾ?
ਹਾਂਜੀ, ਪੋਸੀਬਲੀ। ਸੋ I think ਯਾ ਉਹ ਬਹੁਤ ਦੋ ਵੱਡੇ ਫੈਕਟਰ ਸੀ, ਇੱਕ ਕਿ ਮੇਰੀਆਂ ਅਗਲੀਆਂ ਜਨਰੇਸ਼ਨਸ ਇਸ ਧਰਤੀ ਤੇ ਪੈਦਾ ਹੋਣ ਤੇ ਇਹਦੇ ਨਾਲ ਜੁੜੀਆਂ ਰਹਿਣ, ਐਂਡ ਸੈਕੰਡਲੀ ਵਾਪਸ ਆਉਣ ਦਾ ਇਹ ਵੀ ਇੱਕ ਕਾਰਨ ਸੀਗਾ ਕਿ ਅਸੀਂ ਉੱਥੇ ਜਾ ਕੇ ਬੜਾ ਕੁਝ ਸਿੱਖਿਆ। ਸੋ ਮੈਂ ਦੱਸਿਆ ਤੁਹਾਨੂੰ PhD, ਫਿਰ ਐਜ਼ ਅ ਰਿਸਰਚ ਇੰਜੀਨੀਅਰ ਕੰਮ ਕੀਤਾ, ਐਂਡ I think ਉਹ ਜਿਹੜੀ ਐਕਸਪਰਟੀਜ਼ ਸੀ ਕਿ ਸੋ ਸਮਝ ਆਇਆ ਕਿ ਉੱਥੇ ਅਸੀਂ we are one of thousand, ਸਾਡੇ ਵਰਗੇ ਹੋਰ ਵੀ ਬੜੇ ਲੋਕ ਨੇ, ਉਹ ਕੰਮ ਕਰਦੇ ਨੇ। ਪਰ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਕਿ ਅਸੀਂ ਜੇ ਇੱਥੇ ਆ ਕੇ ਉਹ ਚੀਜ਼ ਕਰਦੇ ਹਾਂ, ਉਹਦੀ ਵੈਲਿਊ ਕ੍ਰੀਏਸ਼ਨ ਬਹੁਤ ਜ਼ਿਆਦਾ।
ਏਰੀਆ ਬਹੁਤ ਜ਼ਿਆਦਾ ਤੁਸੀਂ ਕਵਰ ਕਰ ਸਕਦੇ ਹੋ।
ਸੋ ਇੱਥੇ ਵੈਲਿਊ ਕ੍ਰੀਏਸ਼ਨ ਬਹੁਤ ਜ਼ਿਆਦਾ ਹੈ ਕਿ ਇੱਥੇ ਜਿਹੜੀ ਇੰਪੈਕਟ ਹੋ ਜਾਣਾ ਹੈ ਉਹ ਲਾਈਫ ਵਿੱਚ, ਉਹ ਬਹੁਤ ਜ਼ਿਆਦਾ ਹੈ ਇੱਥੋਂ ਦੇ ਬੱਚਿਆਂ ਦਾ।
ਜੀ ਜੀ ਕਈਆਂ ਲਈ ਤਾਂ ਬਿਲਕੁਲ ਲਾਈਫ ਚੇਂਜਿੰਗ ਹੀ ਹੋਏਗੀ।
ਸੋ I think ਉਹ ਇੱਕ ਵੈਲਿਊ ਹਾਂਜੀ, ਸੋ ਇੱਕ ਆਪਣਾ ਲਾਲਚ ਕਿ ਆਪਣੀ ਪੀੜ੍ਹੀ ਨਾਲ ਜੁੜੀ ਰਹੇ, ਸੈਕੰਡਲੀ ਕਿ ਜੋ ਆਪਣਾ ਕੰਮ ਕਰਦੇ ਆ ਉਹਦੀ ਵੈਲਿਊ ਕ੍ਰੀਏਸ਼ਨ ਬਹੁਤ ਹੈ ਸੋਸਾਇਟੀ ਲਈ। ਸੋ I think ਉਹ ਤੋਂ ਇੱਕ ਜਿਹੜੀ ਸੈਟਿਸਫੈਕਸ਼ਨ ਜਾਂ ਇੱਕ ਗ੍ਰੈਟੀਟਿਊਡ ਇੱਕ ਮਹਿਸੂਸ ਹੁੰਦਾ ਹੈ ਨਾ, ਸੋ I think ਉਹ ਦੋ ਮੇਜਰ ਫੈਕਟਰ ਸੀ ਕਿ ਅਸੀਂ ਵਾਪਸ ਆਉਣ ਦਾ ਫੈਸਲਾ ਲਿਆ।
ਜੀ, ਹੁਣ ਇੱਥੇ ਆ ਕੇ ਤੁਸੀਂ ਜੋ ਸਟਾਰਟ ਕੀਤਾ ਹੈ AI ਦੇ ਲਈ ਲੋਕਾਂ ਨੂੰ ਐਜੂਕੇਟ ਕਰ ਰਹੇ ਹੋ, ਉਹਦੇ ਬਾਰੇ ਥੋੜਾ ਜਿਹਾ ਦੱਸ ਦਿਓ।
ਹਾਂਜੀ, ਸੋ ਮੈਂ, ਮੇਰੇ ਹਸਬੈਂਡ ਡਾਕਟਰ ਸੰਦੀਪ ਸਿੰਘ ਸੰਧਾ, ਅਸੀਂ ਦੋਨੋਂ ਪੰਜਾਬ ਲਈ ਪ੍ਰੈਕਟੀਕਲ ਆਰਟੀਫਿਸ਼ੀਅਲ ਇੰਟੈਲੀਜੈਂਸ, PAI excellence ਦੀਆਂ ਕਲਾਸਿਸ ਕੰਡਕਟ ਕਰਦੇ ਹਾਂ। ਸੋ ਉਹਦੇ ਵਿੱਚ ਸਟੇਟ ਆਫ the art ਜੋ ਆਰਟੀਫਿਸ਼ੀਅਲ ਇੰਟੈਲੀਜੈਂਸ ਜੋ ਐਕਚੁਅਲੀ ਪ੍ਰੈਕਟੀਕਲੀ ਯੂਜ਼ ਹੁੰਦੀ ਹੈ ਇੰਡਸਟਰੀ ਵਿੱਚ, ਅਸੀਂ ਬੱਚਿਆਂ ਨੂੰ ਉਹ ਸਿਖਾਉਂਦੇ ਹਾਂ। ਐਂਡ ਸਾਡੇ ਨਾਲ ਫਿਲਹਾਲ 600 plus registrations in last few months ਹੋਈਆਂ ਨੇ। ਸੋ ਇਹਦੇ ਵਿੱਚ ਬਹੁਤ ਸਾਰੇ ਬੱਚੇ ਸਾਡੇ ਪਿੰਡਾਂ ਦੇ ਔਰ ਸਰਕਾਰੀ ਸਕੂਲਾਂ ਦੇ ਬੱਚੇ ਜੁੜੇ ਨੇ। ਅਸੀਂ ਇੰਗਲਿਸ਼ ਔਰ ਪੰਜਾਬੀ ਦੋਨਾਂ ਵਿੱਚ ਲੈਂਦੇ ਹਾਂ। ਸੋ ਇਵੈਂਚੁਅਲੀ ਅਸੀਂ ਪਹਿਲਾ ਸੈਸ਼ਨ ਉਹਦਾ ਕੰਪਲੀਟ ਕੀਤਾ ਹੈ, ਸੈਕਿੰਡ ਸੈਸ਼ਨ ਹੁਣ ਅਸੀਂ ਫਿਰ ਸਟਾਰਟ ਕਰਾਂਗੇ। ਸੋ ਬੜਾ ਭਰਵਾਂ ਹੁੰਗਾਰਾ ਉਹਦੇ ਵਿੱਚ ਰਿਹਾ। ਇੱਕ ਕਲਾਸਿਸ ਲੈਂਦੇ ਹਾਂ ਅਸੀਂ, ਉਹਦੇ ਵਿੱਚ ਜਿਹੜਾ ਟਾਈਮ ਹੈ ਐਜ਼ ਅ ਦਸਵੰਧ ਵਜੋਂ ਹੀ ਕੱਢੀਦਾ ਕਿ ਬੱਚਿਆਂ ਨੂੰ ਪੜ੍ਹਾਉਣ ਦਾ।
ਜੀ ਜੀ
And secondly, on besides that, ਮੇਰਾ ਆਪਣਾ ਬਿਜ਼ਨਸ ਹੈ, ਸਿੰਪਲ ਮਾਈਂਡ ਸਕੂਲ ਮੈਂ ਰਨ ਕਰਦੀ ਹਾਂ। So through that I mentor students. ਮੈਂ ਸਟੂਡੈਂਟਸ ਨੂੰ ਮੈਂਟਰ ਕਰਦੀ ਹਾਂ to target top universities for grad education.
ਜੀ ਜੀ
ਸੋ ਜਿਹੜੇ ਬੱਚੇ ਬਾਹਰ ਜਾ ਕੇ ਮਾਸਟਰਸ, PhD, higher education ਕਰਨਾ ਚਾਹੁੰਦੇ ਨੇ, so I mentor them. ਅਕਸਰ ਕੀ ਹੁੰਦਾ ਹੈ ਕਿ ਸਾਡੇ ਬੱਚੇ, ਤੁਸੀਂ ਆਸ-ਪਾਸ ਕੰਸਲਟੈਂਸੀਜ਼ ਬੜੀਆਂ ਖੁੱਲੀਆਂ ਹੋਈਆਂ ਨੇ।
ਜੀ, ਵਿਸ਼ਵਾਸ ਵੀ ਬਹੁਤ ਘਟ ਗਿਆ ਅੱਜ ਕੱਲ੍ਹ ਕੰਸਲਟੈਂਸੀ।
ਕਿਉਂਕਿ ਉਹ ਏਜੰਟੀ ਵਾਲਾ ਉਹ ਕੰਮ ਨਹੀਂ ਕਰੀਦਾ।
ਕਰਦੇ।
ਸੋ ਅਸੀਂ
ਉਹ ਇੰਨਾ ਡੀਪ ਨਹੀਂ ਜਾਂਦੇ ਨਾ ਕਿ ਕਿਸੇ ਦਾ ਫਿਊਚਰ ਬਣੇ।
ਹਾਂਜੀ।
ਉਹ ਸਿਰਫ ਵੀਜ਼ੇ ਤੱਕ ਮਤਲਬ ਹੁੰਦਾ ਉਹਨਾਂ ਦਾ।
ਕਿਉਂਕਿ ਉਹ ਖੁਦ PhD ਜਾਂ ਮਾਸਟਰਸ ਨਹੀਂ ਨੇ। ਸੋ ਮੈਂ ਜਿੱਦਾਂ ਕਿ ਉੱਥੇ ਐਡਮਿਸ਼ਨਸ ਕਮੇਟੀ ਵਿੱਚ ਰਹਿ ਕੇ ਬਿਹਾਈਂਡ ਦਾ ਸੀਨ ਦੇਖਿਆ। ਐਂਡ ਸੈਕੰਡਲੀ ਤੁਸੀਂ ਦੇਖੋਗੇ ਕਿ ਅਸੀਂ ਕੈਨੇਡਾ ਦਾ ਪ੍ਰੋਸੈਸ ਜਿਹੜਾ ਬੜਾ ਨੇਲ ਡਾਊਨ ਕੀਤਾ ਇੱਥੋਂ ਦੇ ਏਜੰਟ, ਕਿਉਂਕਿ ਉਹਦੇ ਲਈ ਕੁਝ ਚਾਹੀਦਾ ਨਹੀਂ ਹੁੰਦਾ ਸੀ ਜ਼ਿਆਦਾ, ਕੋਈ ਡਾਕੂਮੈਂਟ ਵਾਈਜ਼ ਜਾਂ ਇੱਕ ਪ੍ਰੋਫਾਈਲ ਵਜੋਂ ਕੁਝ ਨਹੀਂ ਚਾਹੀਦਾ ਸੀ। ਇਸ ਲਈ ਪਲੱਸ 2 ਤੋਂ ਬਾਅਦ ਬੱਚੇ ਨੂੰ ਕਿਸੇ ਵੀ ਯੂਨੀਵਰਸਿਟੀ ਵਿੱਚ, ਬਹੁਤ ਸਾਰੇ ਤੁਸੀਂ ਦੇਖੋ ਕਿੰਨੇ ਆਏ ਕਿ ਉੱਥੇ ਐਕਚੁਅਲੀ ਉਹ ਯੂਨੀਵਰਸਿਟੀ ਹੈ ਨਹੀਂ, ਪਰ ਉਹ ਕੋਈ ਫਰਜ਼ੀ ਬਣਾ ਕੇ ਹਾਂਜੀ।
ਬਣਾ ਕੇ ਆਫਰ ਲੈਟਰ। ਖੁਦ ਮੇਰੀ ਸਿਸਟਰ ਨਾਲ ਇਦਾਂ ਹੋਇਆ ਸੀ। ਉਹਨੇ ਬਾਹਰ ਜਾਣਾ ਸੀ, ਉਹਨੂੰ ਆਫਰ ਲੈਟਰ ਮਿਲਿਆ। ਮੈਨੂੰ ਥੋੜੀ ਹੈਰਾਨੀ ਹੋਈ ਕਿ ਇੰਨੀ ਵੱਡੀ ਯੂਨੀਵਰਸਿਟੀ ਨੇ ਇੰਨੀ ਜਲਦੀ ਆਫਰ ਲੈਟਰ ਕਿਵੇਂ ਕਰ ਦਿੱਤਾ। ਤਾਂ ਮੈਂ ਜਦੋਂ ਖੁਦ ਯੂਨੀਵਰਸਿਟੀ ਨੂੰ ਲੈਟਰ ਲਿਖਿਆ ਤਾਂ ਉਸ ਤੋਂ ਬਾਅਦ ਪਤਾ ਲੱਗਿਆ ਕਿ ਉਹ ਫੇਕ ਸੀ। ਤਾਂ ਫਿਰ ਉਸ ਤੋਂ ਬਾਅਦ ਹੀ ਉਹ ਫੇਕ ਆਫਰ ਲੈਟਰ ਵਾਲਾ ਪ੍ਰੋਸੈਸ ਅੱਗੇ ਆਇਆ ਸੀ ਸਾਰਾ।
ਸੋ ਬਹੁਤ ਸਾਰੇ ਛੋਟੇ-ਮੋਟੇ ਉੱਥੇ ਵੀ ਕਾਲਜ ਨੇ, ਉਹਨਾਂ ਵਿੱਚ ਜਿਹੜੇ ਲੋ ਰੈਂਕਿੰਗ, ਜਿਨ੍ਹਾਂ ਤੋਂ ਪੜ੍ਹ ਕੇ ਬੱਚੇ ਦਾ ਕੋਈ ਭਵਿੱਖ ਨਹੀਂ ਹੈ।
ਬਿਲਕੁਲ।
ਸੋ ਪਰ ਬੱਚਿਆਂ ਨੂੰ, ਬੱਚੇ ਕੀ ਹੈ ਕਿ ਉਹ ਸਟੱਡੀ ਲਈ ਨਹੀਂ ਜਾਂਦੇ ਵੀ ਨਹੀਂ ਸੀ। ਸੋ ਉਹਨਾਂ ਦਾ ਮੋਟਿਵ ਕੀ ਸੀਗਾ? ਕਿਸੇ ਨਾ ਕਿਸੇ ਤਰੀਕੇ ਨਾਲ ਕੈਨੇਡਾ ਵਿੱਚ ਐਂਟਰ ਹੋਣਾ। ਸੋ ਪਰ ਕੈਨੇਡਾ ਵਿੱਚ ਵੀ ਜਿਹੜੀਆਂ ਟੌਪ ਦੀ ਯੂਨੀਵਰਸਿਟੀਜ਼ ਨੇ, ਯੂਨੀਵਰਸਿਟੀ ਆਫ ਟੋਰਾਂਟੋ ਹੋ ਗਈ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਜਾਂ ਹੋਰ ਜਿਹੜੀਆਂ ਯੂਨੀਵਰਸਿਟੀਜ਼ ਨੇ, ਉਹਨਾਂ ਵਿੱਚ ਕਦੀ ਨਹੀਂ ਭੇਜਣਗੇ, ਕਿਉਂਕਿ ਉਹਨਾਂ ਵਿੱਚ ਜਾਣ ਦਾ ਇੱਕ ਸਰਟਨ ਪ੍ਰੋਸੈਸ ਹੈ। ਬੈਚਲਰਸ ਲਈ ਜਾਣਾ ਹੋਵੇ ਜਾਂ ਮਾਸਟਰ PhD ਲਈ, it's a tough process. ਉਹਦੇ ਲਈ ਪ੍ਰੋਫਾਈਲ ਸਟਰੋਂਗ ਚਾਹੀਦੀ ਹੈ। ਤੁਸੀਂ ਦੇਖੋਗੇ ਤੇ ਕੰਸਲਟੈਂਸੀਜ਼ ਜਿੰਨੀਆਂ ਨੇ, ਉਹਨਾਂ ਨੂੰ ਕੋਈ ਨੌਲੇਜ ਨਹੀਂ ਕਿ ਉਹ ਡਾਕੂਮੈਂਟਸ ਤਿਆਰ ਕਿੱਦਾਂ ਕਰਨੇ ਆ। ਐਂਡ ਸਿਮਿਲਰ ਫॉर US, ਕਿ ਉਹਦੇ ਵਿੱਚ ਵੀ ਟੌਪ ਯੂਨੀਵਰਸਿਟੀਜ਼ ਨੂੰ ਟਾਰਗੇਟ ਕਰਨ ਲਈ ਉਹਦੇ ਵਿੱਚ ਇੱਕ ਸਰਟਨ ਪ੍ਰੋਫਾਈਲ ਤੇ ਐਪਲੀਕੇਸ਼ਨ ਬਣਾਉਣ ਲਈ ਇੱਕ There's an art to it. ਉਹਦੇ ਲਈ ਇੱਕ ਨੌਲੇਜ ਚਾਹੀਦੀ ਹੈ। So that's where I mentor the students ਕਿ ਉਹ ਟਾਰਗੇਟ ਕਰਨ ਟੌਪ ਯੂਨੀਵਰਸਿਟੀਜ਼।
ਬਿਲਕੁਲ, ਹੁਣ ਤਾਂ ਚਲੋ ਸਮੇਂ ਦੀ ਵੀ ਘਾਟ ਆ, ਅਸੀਂ ਤੁਹਾਡੇ ਨਾਲ ਇੱਕ ਹੋਰ ਸਪੈਸ਼ਲ ਪ੍ਰੋਗਰਾਮ ਇਸ ਤੇ ਕਰਾਂਗੇ, ਜੋ ਤੁਸੀਂ immigration ਬਾਰੇ ਨੌਲੇਜ ਜਿਵੇਂ ਸ਼ੇਅਰ ਕਰ ਰਹੇ ਹੋ। ਤੇ ਬਾਕੀ ਤੁਹਾਡੇ ਨਾਲ ਅਸੀਂ, ਚਲੋ ਕਰੋੜਾਂ ਦੇ ਵਿੱਚ ਤਾਂ ਹੁਣ ਨਹੀਂ ਤੁਹਾਨੂੰ ਰੈਵਨਿਊ ਹੁੰਦਾ ਹੋਏਗਾ, ਬਟ ਜਿੰਨਾ ਵੀ ਹੁੰਦਾ ਹੋਏਗਾ, ਇੱਕ ਮਨ ਦੀ ਸੰਤੁਸ਼ਟੀ ਹੋਏਗੀ ਕਿ ਅਸੀਂ ਆਪਣੀ ਧਰਤੀ ਤੇ ਵਾਪਸ ਆ ਗਏ।
ਹਾਂਜੀ, ਨਹੀਂ, ਵਧੀਆ ਜੀ। ਪਰ ਤੁਸੀਂ ਇਹ ਦੇਖੋ ਕਿ ਇਹ ਡਾਇਰੈਕਟ ਆਪਾਂ ਟਰਾਂਸਲੇਟ ਤਾਂ ਕਰ ਲਈਦਾ, ਪਰ ਉੱਥੇ ਜਿਹੜੀ ਸੈਲਰੀ ਹੈ, ਉਹ ਉੱਥੋਂ ਦੇ ਹਿਸਾਬ ਨਾਲ ਸੀ।
ਉੱਥੇ ਖਰਚੇ ਵੀ ਤਾਂ ਉੱਥੋਂ ਦੇ ਹਿਸਾਬ ਨਾਲ ਆ।
ਖਰਚੇ ਵੀ ਉੱਥੋਂ ਦੇ ਹਿਸਾਬ ਨਾਲ ਹੀ ਹੈ। ਸੋ ਉਹ ਇੱਧਰ ਆ ਕੇ ਕਿਉਂਕਿ ਉਹ ਕਰੰਸੀ ਕਨਵਰਟ ਹੁੰਦੀ ਹੈ, ਇਸ ਲਈ ਲੱਗਦਾ ਹੈ ਕਿ ਉਹ ਕਰੋੜਾਂ ਹੋ ਗਏ। ਤਾਂ ਇੱਕ ਤਾਂ ਕੰਪੈਰੀਜ਼ਨ ਨਹੀਂ ਕਰਨਾ ਚਾਹੀਦਾ ਆਪਾਂ ਨੂੰ ਲਾਈਫ ਸਟਾਈਲਸ ਦਾ। ਦੋਨੋਂ ਮੁਲਕ ਦੋਨੋਂ ਅਲੱਗ ਨੇ। ਐਂਡ ਸੈਕੰਡਲੀ, ਉੱਥੇ ਵੀ ਇੱਕ ਸੈਟੀਸਫੈਕਟਰੀ ਜੌਬ ਸੀ ਔਰ ਇੱਥੇ ਵੀ ਬਹੁਤ ਸੈਟੀਸਫੈਕਟਰੀ ਜੌਬ ਹੈ, ਪਰ ਇਹ ਆ ਕਿ ਇੱਥੇ ਆਪਾਂ ਆਪਣੀ ਕਮਿਊਨਿਟੀ ਲਈ ਉਹ ਕਰ ਜਾਣਾ ਜਿਹੜਾ ਸਾਨੂੰ ਜਾਂ ਮੈਨੂੰ ਪਰਸਨਲੀ ਇਹ ਲੱਗਦਾ ਹੈ ਕਿ ਆਪਣੀ ਆਉਣ ਵਾਲੀਆਂ ਜਨਰੇਸ਼ਨਸ ਨੂੰ ਇੱਕ ਬਹੁਤ ਵਧੀਆ ਡਾਇਰੈਕਸ਼ਨ ਦੇ ਜਾਏਗੀ।
ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਨਾਲ ਗੱਲ ਕੀਤੀ, ਆਪਣਾ ਸਮਾਂ ਕੱਢਿਆ। ਅਸੀਂ ਆਸ ਕਰਦੇ ਹਾਂ ਜਿਹੜੇ ਵੀ ਏਮਸ ਲੈ ਕੇ ਤੁਸੀਂ ਚੱਲੇ ਹੋ, ਤੁਸੀਂ ਸਾਰਿਆਂ ਵਿੱਚ ਸਕਸੀਡ ਹੋ। ਤੇ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।